ਬਹੁਤ ਮਨ ਦੁਖੀ ਆ ਜੀ। ਅਸੀਂ ਮਸਾਂ ਤੁਰ ਕੇ ਆਏ ਆ, ਦੋ ਸਾਲ ਹੋ ਗਏ ਸੀ ਅਸੀਂ ਫਿਰਦੇ ਸੀ ਵੀ ਬਾਬੇ ਦਾ ਦਰਸ਼ਨ ਕਦੋਂ ਪਾਈਏ। ਸਾਨੂੰ ਖੁਸ਼ੀ ਬੜੀ ਮਿਲੀ ਸੀ, ਪਰ ਹੁਣ ਸਾਡਾ ਮਨ ਬਹੁਤ ਉਦਾਸ ਆ। ਬਹੁਤ ਦੁਖੀ ਹੋ ਕੇ ਅਸੀਂ ਇੱਥੇ ਦੁਬਾਰਾ ਪਹੁੰਚੇ ਆ। ਪਰ ਹੁਣ ਐ ਨਹੀਂ ਸੀ ਕਰਨਾ ਸਾਡੇ ਨਾਲ, ਸਾਡਾ ਵੀਜ਼ਾ ਨਹੀਂ ਸੀ ਫਿਰ ਲੱਗਣਾ ਚਾਹੀਦਾ ਜਦੋਂ ਸਾਨੂੰ ਉੱਥੋਂ ਮੋੜਨਾ ਸੀ ਵਾਪਸ। ਇਹ ਸਰਕਾਰਾਂ ਨੂੰ ਐ ਨਹੀਂ ਕਰਨਾ ਚਾਹੀਦਾ। ਅਸੀਂ ਤਾਂ ਸਾਰੇ ਜਾਣੇ ਇੰਨੀ ਖੁਸ਼ੀ ਨਾਲ ਆਏ, ਸਾਡੇ ਨਾਲ ਦੇ ਚਾਰ ਜਾਣੇ ਗਏ ਤੇ ਅਸੀਂ ਪੰਜ ਮੋੜਤੇ ਆ।
ਅਸੀਂ ਤਾਂ ਜੀ ਬਹੁਤ ਖੁਸ਼ ਸੀ, ਸਾਡਾ ਵੀਜ਼ਾ ਲੱਗ ਗਿਆ। ਸਾਨੂੰ ਜਦੋਂ ਫੋਨ ਕਰਿਆ ਉਰੋਂ ਵੀ ਤੁਹਾਡਾ ਵੀਜ਼ਾ ਲੱਗਿਆ ਹੋਇਆ, ਸਾਨੂੰ ਉੱਥੇ ਜਾ ਕੇ ਕਹਿੰਦੇ ਨੇ ਵੀ ਤੁਹਾਡਾ ਪਰੂਲ ਨਹੀਂ ਚੱਕਿਆ। ਬਾਰਡਰ 'ਤੇ ਗਏ ਹਾਂ ਜਦੋਂ ਵੀ, ਕਹਿੰਦੇ ਤੁਹਾਡਾ ਪਰੂਲ ਨਹੀਂ ਚੱਕ ਰਿਹਾ। ਇੱਕ ਅਸੀਂ ਗਏ ਤੇ ਉਹਦੇ ਕੋਲੇ ਇੱਕ ਨੰਬਰ ਉਸ ਵਾਲੇ ਕੋਲੇ ਜਿਹੜਾ ਲਾਇਆ ਸੀ ਉਹਨਾਂ ਨੇ, ਮਤਲਬ ਕਿ ਕਾਊਂਟਰ, ਉਹਦੇ ਕੋਲੇ ਜਾ ਕੇ ਉਹਨਾਂ ਨੇ ਸਾਨੂੰ ਉੱਥੋਂ ਮੋੜਤਾ, ਕਹਿੰਦੇ ਵੀ ਤੁਹਾਡਾ ਨਹੀਂ ਆਇਆ।
ਪਹਿਲਾਂ ਤਾਂ ਬਹੁਤ ਖੁਸ਼ੀ ਸੀ,
ਪਹਿਲਾਂ ਬਹੁਤ ਖੁਸ਼ੀ ਸੀ, ਹੁਣ ਤਾਂ ਬਹੁਤ ਉਹ ਆ ਜੀ। ਮਸਾਂ ਤੁਰ ਕੇ ਆਇਆ, ਨਾਰਾਜ਼ਗੀ ਤੀ ਬਹੁਤ ਜ਼ਿਆਦਾ। ਸਰਕਾਰ ਨੂੰ ਤਾਂ ਅਸੀਂ ਕਹਿੰਦੇ ਹਾਂ ਜੀ ਵੀ ਸਾਡਾ ਜੇ ਚੰਗੀ ਤਰ੍ਹਾਂ ਉਹ ਕਰਨ, ਜਿਹਦਾ ਵੀਜ਼ਾ ਲੱਗ ਜਾਂਦਾ ਉਹਨੂੰ ਤਾਂ ਜਾਣਾ ਹੀ ਚਾਹੀਦਾ। ਅਸੀਂ ਤਾਂ ਦਰਸ਼ਨ ਮੇਲਾ ਕਰਨ ਦਾ ਬਹੁਤ ਜ਼ਿਆਦਾ ਖੁਸ਼ੀ ਤੀ, ਕਿੱਥੋਂ ਵਾਪਸ ਆਏ ਹਾਂ ਅਸੀਂ, ਮਸਾਂ ਆਇਆ ਮੁੜ ਕੇ।
ਸਾਨੂੰ ਵਾਪਸ ਤੋਂ ਵਾਪਸ ਮੋੜਤਾ ਜੀ ਬਾਰਡਰ ਤੋਂ, ਕਹਿੰਦੇ ਤੁਹਾਡੇ ਕਾਪੀ ਵੀ ਵੀਜ਼ਾ ਨਹੀਂ ਲੱਗਿਆ। ਠੀਕ ਹੈ, ਅਸੀਂ ਸੰਗਤ ਦੇ ਨਾਲ ਜਾਂਦੇ ਸੀ ਅਤੇ ਸਾਨੂੰ ਪੰਜ ਜਣਿਆਂ ਨੂੰ ਵਾਪਸ ਮੋੜਤਾ ਜੀ, ਅਤੇ ਸਾਡਾ ਮਨ ਬਹੁਤ ਦੁਖੀ ਹੋਇਆ ਜੀ ਉੱਥੋਂ ਮੁੜਦਾ।
ਕਿਉਂ ਮੋੜ ਤੇ? ਸਭ ਦੇ ਵੀਜ਼ੇ ਲੱਗੀ ਜਾਂਦੇ ਨੇ, ਅਸੀਂ ਵਾਪਸ ਕਿਉਂ ਮੋੜ ਤੇ ਉਹਨਾਂ ਨੇ? ਅਸੀਂ ਉਹਨਾਂ ਤੋਂ ਕੁਛ ਨਹੀਂ ਸਾਨੂੰ ਜੀ ਇੰਨੀ ਗੱਲ ਉਹਨਾਂ ਨੇ ਜ਼ਰੂਰ ਕਹੀ ਹੈ, ਕਹਿੰਦੇ ਤੁਹਾਡਾ ਇੱਕ ਗਰੁੱਪ ਆ ਸਾਰਿਆਂ ਦਾ ਸੀ ਕਿ ਹਾਂ ਅਸੀਂ ਇੱਕ ਪਿੰਡ ਦੇ ਆਂਗੇ। ਸਾਡਾ ਗਰੁੱਪ ਦੋ ਸਾਡੇ ਨਾਲ, ਇੱਕ ਧੌਲੇ ਦਾ ਤੇ ਇੱਕ ਧੌਲੇ ਦੇ ਲਵੇ ਪਿੰਡ ਆ, ਬੀਬੀ ਉੱਥੇ ਦੀ ਸੀਗੀ। ਕਹਿੰਦੇ ਤੁਹਾਡਾ ਇੱਕ ਗਰੁੱਪ ਹੈਗੀ। ਸਾਡੇ ਸਾਡੇ ਫੜ ਫੜ ਕਾਪੀਆਂ ਜੀ ਸਾਡੀਆਂ ਐ ਮਾਰੀਆਂ ਵਗਾ ਵਗਾ, ਕਹਿੰਦੇ ਸਰੂਪ ਨਹੀਂ ਪੂਰੇ ਹੈਗੇ ਤੁਹਾਡੇ।
ਪਹਿਲਾਂ ਤਾਂ ਬੜੀ ਖੁਸ਼ੀ ਸੀ ਤੁਹਾਨੂੰ ਜੀ ਜਦੋਂ
ਬੂਰੀ ਪੂਰੀ ਜੀ ਪੂਰੀ ਖੁਸ਼ੀ ਤੇ ਅਸੀਂ ਘਰੋਂ ਪੂਰੇ ਖੁਸ਼ ਹੋ ਕੇ ਆਏ ਹਾਂ। ਜਦ ਸਾਨੂੰ ਇੱਥੋਂ ਬਾ ਇੱਥੋਂ ਸੁਨੇਹਾ ਗਿਆ ਵੀ ਤੁਹਾਡੇ ਵੀਜ਼ੇ ਲੱਗ ਗਏ, ਤੁਸੀਂ ਜਾਓ, ਦੇਖ ਲੈ ਤੁਹਾਡੇ ਵੀਜ਼ੇ ਅੰਮ੍ਰਿਤਸਰ ਤੋਂ ਲੱਗ ਗਏ, ਤੁਸੀਂ ਜਾਓ। ਅਸੀਂ ਬੜਾ ਖੁਸ਼ ਹੋ ਕੇ ਘਰੋਂ ਆਏ ਹਾਂ ਵੀ ਸਾਡੇ ਵੀਜ਼ੇ ਲੱਗ ਗਏ, ਅਸੀਂ ਜਾਣਾ ਜ਼ਰੂਰ। ਅਸੀਂ ਪਰਿਵਾਰ ਨੇ ਖੁਸ਼ ਹੋ ਕੇ ਤੋਰਿਆ, ਖੁਸ਼ ਹੋ ਕੇ ਅਸੀਂ ਇੱਥੇ ਆਏ ਹਾਂ। ਜਦੋਂ ਸਾਡੀਆਂ ਉੱਥੇ ਕਾਪੀਆਂ ਫੜ ਕੇ ਸਾਨੂੰ ਕਹਿ ਰਹੇ ਤੇ ਵੀ ਤੁਹਾਡੇ ਪ੍ਰੂਫ ਨਹੀਂ ਪੂਰੇ ਹੈਗੇ, ਤੁਹਾਡਾ ਵੀਜ਼ਾ ਲੱਗਿਆ ਨਹੀਂ ਹੈਗਾ, ਅਸੀਂ ਜੀ ਉੱਥੋਂ ਰੋਂਦੇ ਇੱਥੇ ਆ ਗਏ।
ਸਵੇਰੇ ਜਿਹੜਾ nankanasahib Pakistan ਨੂੰ ਜਿਹੜਾ ਜਥਾ ਭੇਜਿਆ ਗਿਆ ਸ਼ਰਧਾਲੂਆਂ ਦਾ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਸੰਬੰਧੀ, ਉਹਦੇ ਸੰਬੰਧੀ ਕੋਈ ਟੈਕਨੀਕਲ ਪ੍ਰੋਬਲਮ ਆਈਆਂ, ਕਈਆਂ ਨੂੰ ਵਾਪਸ ਜਿਹੜਾ AttariBorder ਤੋਂ ਭੇਜਿਆ ਜਾ ਰਿਹਾ ਅਤੇ ਉਹਦੀ ਜਾਂਚ ਚੱਲਦੀ ਪਈ ਹੈ। ਦੇਖਦੇ ਪਏ ਹਾਂ ਵੀ ਕੀ ਕਾਰਨ ਆ, ਕਿਸ ਕਰਕੇ ਜਿਹੜਾ ਉਹ ਜਥੇ ਦੇ ਮੈਂਬਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਅਸੀਂ ਤਾਂ ਅਪੀਲ ਵੀ ਕਰਦੇ ਹਾਂ, ਦੇਖੋ ਜਿਹਦੇ ਮਨ 'ਚ ਆਸਥਾ ਹੈਗੀ ਆ, ਜਿਹੜੇ ਗੁਰੂ ਨਾਨਕ ਦੇ ਦਰਸ਼ਨ ਕਰਨੇ, nankanasahib ਦੀ ਧਰਤੀ ਤੇ, ਤੋਂ ਉਹਨਾਂ ਦੇ ਲਈ ਅਸੀਂ ਸਾਰੀਆਂ ਐਫਰਟ ਕੋਸ਼ਿਸ਼ਾਂ ਕਰਕੇ ਵੀਜ਼ੇ ਲਵਾਏ ਆ ਅਤੇ ਜਿਨ੍ਹਾਂ ਦੇ ਵੀਜ਼ੇ ਲੱਗੇ ਆ ਉਹਨਾਂ ਨੂੰ ਵੀ ਥੋੜ੍ਹਾ ਵਾਪਸ, ਪਤਾ ਨਹੀਂ ਟੈਕਨੀਕਲ ਕੀ ਹੈ ਜੀ, ਉਹਦੀ ਜਾਂਚ ਚੱਲਦੀ ਪਈ ਹੈ।
ਜਿਹੜੀਆਂ ਏਜੰਸੀਆਂ ਨੇ ਉਹਨਾਂ ਵੱਲੋਂ ਕੁਝ ਵਿਅਕਤੀਆਂ ਨੂੰ ਜਿਹੜੇ ਜਥੇ ਦੇ ਨਾਲ ਜਾ ਰਹੇ ਨੇ ਦਰਸ਼ਨ ਕਰਨ, ਉਹਨਾਂ ਨੂੰ ਰੋਕ ਲਿਆ ਗਿਆ। ਇਹ ਉਹਨਾਂ ਦੀ ਕੋਈ ਇਨਕੁਆਇਰੀ ਦਾ ਹਵਾਲਾ ਦਿੱਤਾ ਗਿਆ, ਕੋਈ ਕੇਸ ਦਾ ਹਵਾਲਾ ਦੇ ਦੇ ਕੇ ਰੋਕ ਲਿਆ ਗਿਆ ਤੇ ਨਾ ਹੀ ਉਹਨਾਂ ਨੂੰ ਦੱਸ ਰਿਹਾ ਰੀਜਨ, ਰੀਜਨ ਵੀ ਨਹੀਂ ਦੱਸ ਰਹੇ, ਸਿਰਫ ਇਹ ਕਹਿ ਰਹੇ ਕਿ ਤੁਹਾਡਾ ਕੋਈ ਜੀ ਪੈਂਡਿੰਗ ਆ ਕੋਈ ਕੇਸ, ਤੇ ਨਾ ਉਹਨਾਂ ਦੇ ਕੇਸ ਕਿਸੇ ਤੇ ਕੋਈ ਕੇਸ ਪੈਂਡਿੰਗ ਆ। ਜੋ ਮੈਨੂੰ ਪਤਾ ਲੱਗਾ, ਮੈਨੂੰ ਇਹ ਪਤਾ ਲੱਗਾ ਕਿ ਇਨਕੁਆਇਰੀ ਜਿਹੜੀ ਆ ਉਹ ਲੇਟ ਹੋਈ ਆ। ਤੇ ਇਨਕੁਆਇਰੀ ਕਿਹਨੇ ਕਰਨੀ? ਪੰਜਾਬ ਸਰਕਾਰ ਨੇ ਜਾਂ ਭਾਰਤ ਸਰਕਾਰ ਨੇ ਕਰਾਉਣੀ ਹੈ। ਤਾਂ ਇਹਦਾ ਮਤਲਬ ਹੈ ਕਿ ਜਿਹੜੇ ਯਾਤਰੂ ਨੂੰ ਰੋਕਿਆ ਗਿਆ ਉਹ ਸਿੱਖਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚ ਰਹੀ ਹੈ। ਉਹਨਾਂ ਸਿੱਖਾਂ ਦੇ ਹਿਰਦੇ ਵਲੂੰਧਰੇ ਜਾ ਰਹੇ ਨੇ, ਕਿਉਂਕਿ ਜਦੋਂ ਜਦੋਂ ਕੋਈ ਵੀ ਸਿੱਖ ਜਦੋਂ ਅਰਦਾਸ ਕਰਦਾ, ਉਹ ਰੋਜ਼ਾਨਾ ਇਹੋ ਅਰਦਾਸ ਹੁੰਦੀ ਕਿ ਜਿਨ੍ਹਾਂ ਗੁਰਧਾਮਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ ਉਹਨਾਂ ਦੇ ਖੁੱਲ੍ਹੇ ਦਰਸ਼ਨਦਾਰ। ਹੁਣ ਜਦੋਂ ਸਿੱਖ ਆਪਣੇ ਗੁਰੂ ਦੇ ਦਰਸ਼ਨ ਕਰਨ ਲਈ ਜਾ ਰਿਹਾ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਜਿਹੜਾ ਮਨਾਉਣ ਲਈ ਜਾ ਰਿਹਾ, ਤਾਂ ਬਾਰਡਰ ਤੇ ਰੋਕ ਕੇ ਉਹਨਾਂ ਦੇ ਹਿਰਦਿਆਂ ਤੇ ਕੀ ਬੀਤਦੀ ਹੋਊਗੀ। ਇੱਥੋਂ ਤੱਕ ਕਿ ਉਹਨਾਂ ਦੇ ਨਾਲ ਤੇ ਜੋ ਬੀਤਰੀ ਉਹ ਉਹ ਜਾਣਦੇ ਵਿਚਾਰੇ, ਪਰ ਦੂਜੀ ਸਿੱਖ ਸੰਗਤ ਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ। ਮੈਂ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਵੀਜ਼ੇ ਲੱਗੇ ਆ ਉਹਨਾਂ ਨੂੰ ਨਾ ਰੋਕਿਆ ਜਾਵੇ, ਤੇ ਜੇ ਰੋਕਿਆ ਗਿਆ ਤੇ ਇਹਦੇ ਨਾਲ ਸਿੱਖਾਂ ਦੇ ਮਨਾਂ 'ਚ ਸਰਕਾਰ ਪ੍ਰਤੀ ਨਫ਼ਰਤ ਪੈਦਾ ਹੋਏਗੀ।